ਬਾਈ ਸਤਿ ਸ੍ਰੀ ਅਕਾਲ, ਸਵਾਗਤ ਹੈ ਪਿੰਡ ਪੀਰਕੋਟ, ਜ਼ਿਲ੍ਹਾ ਬਠਿੰਡਾ, ਕੱਦੂ ਬਾਬੇ ਕੇ ਘਰ ਲਾਣੇ ਘਰਾਣੇ ਚੋਂ ਆ ਗਏ ਬਾਈ। ਕੱਚੇ ਗਿੱਲੇ ਨਾਗਾ, ਕੋਈ ਵਪਾਰ ਦਾ ਕੰਮ ਨਹੀਂ। ਆਦਾ ਕਰਮ ਵਾਲੀ ਹੈਗੀ ਆ ਤੋਕੜ ਗੱਬਣ ਤੇ ਆ ਚੱਲਦੀ ਆ ਦਸ ਲੀਟਰ ਦੇ ਡੱਬੀ। ਬਾਕੀ ਕੱਲਾ ਕੱਲਾ ਥਣ ਆ, ਨੇੜਿਓਂ ਸਿੰਗ ਮੋੜਿਆ, ਦੂਜੇ ਸੂਏ ਵਾਸਤੇ ਗੱਬਣ ਹੈ। ਇਹਨਾਂ ਦੋਨਾਂ ਦਾ ਰਿਕਾਰਡ ਆਪਾਂ ਬਾਈ ਕੰਮੇ ਨੂੰ ਪੁੱਛਾਂਗੇ, ਪੀਰਕੋਟ ਵਾਲੇ ਨੂੰ ਲੈਨੇ ਆ ਕੀ ਡਿਟੇਲ ਆ। ਆਜੋ ਕਰਦੇ ਆ ਕੰਮੇ ਨਾਲ ਗੱਲਬਾਤ। ਕੰਮੇ, ਕੀ ਹਾਲ ਆ ਬਾਈ?
ਵਧੀਆ ਬਾਈ ਜੀ।
ਠੀਕ ਹੈ ਬਾਈ। ਕੰਮੇ, ਆਪਾਂ ਨਾ ਐਡਰੈਸ ਬਾਅਦ ਚ ਦੇਵਾਂਗੇ ਆਪਣੇ ਸੱਜਣਾ ਨੂੰ।
ਠੀਕ।
ਆ ਜਿਹੜਾ ਨਗੀਨਾ ਖੜਾ ਹੈ, ਜਮਾ ਓਰੀਜਨਲ, ਐਤਕੀ ਦੂਜੇ ਸੂਏ ਵਾਸਤੇ ਗੱਬਣ ਹੈ।
ਹਾਂਜੀ, ਜਮਾ ਦੂਜੇ ਸੂਏ ਵਾਸਤੇ ਗੱਭਣ ਬਾਈ।
ਕਿੰਨੇ ਟਾਈਮ ਦੀ ਗੱਬਣ ਹੋ ਗਈ ਬਾਈ?
ਇਹ ਚਾਰ ਮਹੀਨੇ ਦੀ ਗੱਭਣ ਬਾਈ।
ਚੈੱਕ ਪਾਸ ਹੈ? ਚੈੱਕ ਸੱਜਣੋ, ਚੱਲਦੀ ਚੱਲਦੀ ਵੀਡੀਓ 'ਚ ਗੱਲ ਦੱਸਦੇ ਆ, ਇਹਨਾਂ ਨੇ ਚੈੱਕ ਕਰਾ ਲਈ।
ਜਮਾ ਚੈੱਕ ਪਾਸ ਆ ਬਾਈ।
ਤੁਹਾਡਾ ਜਿਵੇਂ ਕੋਈ ਗੱਲਬਾਤ ਬਣਦੀ ਆ, ਸਾਈ ਬਿਆਨਾ ਹੁੰਦਾ ਜਿੱਦਾਂ ਵੀ, ਸੌਦੋ ਜਦੋਂ ਤੁਹਾਡਾ ਸੌਦਾ ਹੋ ਗਿਆ, ਤੁਸੀਂ ਆਪ ਦੀ ਚੈੱਕ ਕਰਾ ਕੇ ਲੈ ਜਾਓ।
ਕਰਾ ਕੇ ਲੈ।
ਠੀਕ ਹੈ ਬਾਈ ਜੀ। ਹੁਣ ਜਮਾ ਇਸ ਟਾਈਮ ਓਟ ਦਾ ਦੁੱਧ ਕਿੰਨਾ ਹੈ?
ਇਹਨੇ ਬਾਈ ਗਿਆਰਾਂ ਲੀਟਰ ਦੁੱਧ ਦਿੱਤਾ ਪਹਿਲਾਂ।
ਤਾਜੀ ਨੇ?
ਪਹਿਲਾਂ ਨੇ, ਤਾਜੀ ਨੇ।
ਲਓ ਵੀ ਸੱਜਣੋ, ਕੋਈ ਸੋਲਾਂ ਨਹੀਂ ਕਿਹਾ, ਕੋਈ ਚੌਦਾਂ ਨਹੀਂ ਕਿਹਾ, ਗਿਆਰਾਂ ਲੀਟਰ ਫਿਕਸ ਜਿਹਾ ਦੁੱਧ ਦੱਸਿਆ ਜੈਨੂਅਲ। ਤੇ ਹੁਣ ਕਿੰਨਾ ਦੁੱਧ ਆ ਕੰਮੇ?
ਹੁਣ ਇਹ ਪੰਜ ਸਾਢੇ ਪੰਜ ਲੀਟਰ ਦੁੱਧ ਦੇਈ ਜਾਂਦੀ ਹੈ।
ਸਾਢੇ ਪੰਜ ਲੀਟਰ ਦੁੱਧ, ਚਾਰ ਮਹੀਨੇ ਦੀ ਗੱਬਣ।
ਹਾਂ।
ਬੱਚਾ ਤਾਂ ਨਹੀਂ ਹੈਗਾ ਮਗਰ?
ਨਾ, ਬੱਚਾ ਹੈ ਨਹੀਂ ਬਾਈ।
ਕੱਲੀ ਬਾਈ ਝੋਟੀ ਐ ਤੇ ਕਰਮ ਵਾਲੀ
ਠੰਡੀ ਆ, ਜਿਵੇਂ ਮਰਜ਼ੀ ਕੋਈ ਲੌਂਕੀ ਜਾਵੇ।
ਆਹ ਦੇਖ ਲਓ ਕੰਮੇ, ਮਾੜੀ ਜੀ ਪੱਟੀ ਬਾਈ ਇੱਧਰ ਨੂੰ, ਆਪਣੇ ਸੱਜਣਾ ਨੂੰ ਵਜਨ ਵਜਨ ਦਿਖਾ ਦਈਏ। ਤੇ ਮੂਹਰੇ ਨਾ ਸੱਜਣੋ ਚੰਗਾ ਮੂੰਹ ਮਿੱਠਾ ਕਰਾਉਣ ਵਾਲੀ ਆ। ਆਹ ਤੁਸੀਂ ਥੱਲਿਓਂ ਦੇਖ ਲਓ ਬਾਈ, ਕੋਈ ਵੀ ਸਾਈਡ ਨਹੀਂ। ਬਾਕੀ ਹੁਣ ਚਵਾਈ ਤੋਂ ਬਾਅਦ ਦੀ ਵੀਡੀਓ ਬਣਾ ਰਹੇ ਆ। ਤੇ ਆਹ ਦੇਖ ਲਓ ਸੱਜਣੋ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਲੰਮੀ ਸਲੰਮੀ, ਤੇ ਬਹੁਤ ਡਿਮਾਂਡ ਸੀ ਤੋਕੜ ਗੱਬਣ ਦੀ, ਆਹ ਖੜੀ ਐ। ਕੰਮੇ, ਥਣਾਂ ਥੁਣਾਂ ਦੀ ਕਿਵੇਂ ਆ?
ਪੂਰੀ ਸਾਫ਼ ਆ ਵੀਰੇ, ਹਰ ਪੱਖ ਦੀ ਗਾਰੰਟੀ ਹੋਊ ਯਾਰ, ਆਪਾਂ ਕਿਹੜਾ ਕੋਈ ਵਪਾਰ ਕਰਦੇ ਆ।
ਮੋਟੀ ਆ। ਲਓ ਵੀ ਬਾਕੀ ਤੁਸੀਂ ਆਹ ਭਰਾ ਨੂੰ ਨਾ ਸਾਰੇ ਜਾਣਦੇ ਹੋ ਲਗਭਗ, ਤੇ ਜਿੱਥੇ ਕੰਮਾ ਖੜ ਗਿਆ ਗੱਲ ਉਥੇ ਸੋਲਾਂ ਆਨੇ ਸੱਚੀ ਹੁੰਦੀ ਐ। ਤੇ ਬਈ ਜਮਾ ਕੱਚੇ ਕਿੱਲੇ, ਕੋਈ ਵਪਾਰ ਦਾ ਕੰਮ ਤਾਂ ਹੈ ਨਹੀਂ।
ਕੋਈ ਵਪਾਰ ਨਹੀਂ ਬਾਈ ਯਾਰ।
ਠੀਕ ਹੈ। ਲੈ ਕੰਮੇ, ਹੁਣ ਆਹ ਦੋ ਨੰਬਰ ਵਾਲੀ ਦੀ ਡਿਟੇਲ ਦੇ ਦੇ, ਕਰਮ ਵਾਲੀ ਦੀ। ਕਿੰਨਵਾਂ ਸੂਆ ਇਹਦਾ ਬਾਈ?
ਇਹਦਾ ਬਾਈ ਆਪਣੇ ਕੋਲੇ ਸੂਈ ਆ ਇਹ ਦੂਜੇ ਸੂਏ।
ਠੀਕ ਹੈ ਬਾਈ।
ਹਾਂ, ਪਹਿਲਾਂ ਆਪਾਂ ਲਿਆਂਦੀ ਸੀ, ਉਹਨਾਂ ਨੇ ਆਪਾਂ ਨੂੰ ਪਹਿਲੇ ਕਹਿ ਕੇ ਦਿੱਤੀ ਸੀ।
ਠੀਕ ਹੈ ਬਾਈ।
ਹਾਂ।
ਤੇ ਹੁਣ ਇਸ ਟਾਈਮ ਦੁੱਧ ਕਿੰਨਾ ਹੈ?
ਇਸ ਟਾਈਮ ਇਹਦਾ ਹੈਗਾ ਦਸ ਗਿਆਰਾਂ ਲੀਟਰ ਦੁੱਧ ਬਾਈ।
ਠੀਕ ਹੈ। ਇਹ ਆਈ ਤਾਂ ਨਹੀਂ ਹੋਈ ਭਰਾ?
ਨਾ, ਇਹ ਹੋਈ ਨਹੀਂ ਵੀਰੇ।
ਠੀਕ ਹੈ।
ਹਾਂ।
ਲਓ ਵੀ ਸੱਜਣੋ, ਦਸ ਲੀਟਰ ਦੁੱਧ ਵਾਲੀ ਤੁਹਾਨੂੰ ਤੋਕੜ ਪੱਟੀ ਮੜੀ ਕੰਮੇ ਉਧਰੋਂ ਆ ਦਿਖਾ ਦੂੰ। ਛੋਟਾ ਕੰਨ ਲੱਗਿਆ ਬਿਸਕੁਟ ਵਾਲਾ ਤੇ ਬਰੀਕੀ ਵਾਲੀ ਆ ਗਈ। ਤੇ ਤੁਸੀਂ ਨਾ ਆਪ ਹੀ ਦੇਖ ਲਓ, ਗੁਲਾਬੀ ਹਵਾਨਾ ਲੱਗਿਆ ਹੋਇਆ ਕਰਮ ਵਾਲੀ ਨੂੰ। ਆਹ ਦੇਖ ਲਓ, ਲਿਓਟੀ ਚੈੱਕ ਕਰ ਲਓ ਬਈ, ਪੰਡ ਲੇਵੇ ਦੀ ਲੱਗੀ ਹੋਈ ਹੈ ਇਹਨੂੰ। ਤੇ ਦੁੱਧ ਵੀ ਕਰਮ ਵਾਲੀ ਥੱਲੇ ਚੰਗਾ ਤਿਆਰ ਹੈ। ਬਾਕੀ ਬਾਈ ਦੁੱਧ ਸੇਵਾ ਦਾ ਹੁੰਦਾ ਹੈ, ਦੱਸ ਕੇ ਪਸ਼ੂ ਵੇਚਣਾ ਹੈ ਬਾਈ।
ਉੱਨੀ ਲੀਟਰ ਦੁੱਧ ਚੋਇਆ ਬਾਈ ਇਹ ਤਾਂ।
ਉੱਨੀ ਲੀਟਰ?
ਹੂੰ।
ਠੀਕ ਹੈ, ਉੱਨੀ ਲੀਟਰ ਦੇ ਚੱਲੀ ਹੈ ਕੰਮਾ ਕਹਿੰਦਾ ਬਾਈ।
ਨਾ ਨਾਰਮਲ ਖੁਰਾਕ ਸੀ, ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਕੋਈ ਬਾਹਲੀ ਉਹ ਹੈ।
ਠੀਕ ਹੈ।
ਆ ਚਾਰ ਤੂੜੀ ਹੈ, ਮਾੜੀ ਮੋਟੀ ਫੀਡ।
ਠੀਕ ਹੈ ਬਾਈ।
ਹਾਂ।
ਲਓ ਵੀ ਸੱਜਣੋ, ਤੇ ਆਹ ਡੱਬੀ ਤੁਹਾਨੂੰ ਦਸ ਲੀਟਰ ਦੁੱਧ ਇਹਦਾ ਤਿਆਰ ਹੈ, ਇਹ ਵਿਕਾਊ ਹੈ। ਹੁਣ ਆਜੋ ਕੰਮੇ ਨੂੰ ਪੁੱਛਦੇ ਆ ਕੀ ਪ੍ਰਾਈਸ ਕਰਦਾ, ਕੀ ਰੇਟ ਕਰਦਾ। ਕੰਮੇ, ਹੋ ਜਾ ਨੇੜੇ ਜੇ ਬਾਈ।
ਕੰਮੇ, ਆ ਇੱਕ ਨੰਬਰ ਵਾਲੀ ਕਰਮ ਵਾਲੀ ਦੀ ਤੋਕੜ ਗੱਬਣ ਦਾ ਰੇਟ ਦੱਸ ਦੇ ਕਿੰਨਾ ਕਰਦੇ ਹੋ?
ਹਾਂਜੀ, ਇਹਦਾ ਬਾਈ ਆਪਾਂ ਇੱਕ ਲੱਖ ਤਿੰਨ ਹਜ਼ਾਰ ਰੁਪਏ ਰੇਟ ਕਰਦੇ ਆ।
ਲਓ ਵੀ ਸੱਜਣੋ, ਬਿਲਕੁਲ ਬਿਊਟੀ ਨਸਲ ਵਾਲੀ ਸਕੀਨ ਝੋਟੀ ਤੋਕੜ ਗੱਬਣ, ਅੱਜ ਦੇ ਟਾਈਮ 'ਚ ਤੁਹਾਨੂੰ ਪਤਾ ਬਹੁਤ ਡਿਮਾਂਡ ਹੈ। ਇੱਕ ਲੱਖ ਤਿੰਨ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ। ਕੰਮੇ, ਇਹਦੇ ਵਿੱਚੋਂ ਮਾਨਦਾਨ ਹੋ ਜੂ ਬਈ?
ਹੋ ਜੂ ਬਾਈ ਮੌਕੇ ਤੇ, ਚੱਲ ਜਿਹਾ ਜਿਹਾ ਕੋਈ ਹੋਇਆ।
ਲਓ ਵੀ ਸੱਜਣੋ, ਕੰਮਾ ਕਹਿੰਦਾ ਵੀ ਐਡਜਸਟਮੈਂਟ ਕਰ ਲਾਂਗੇ, ਚਲੋ ਰੇਟ ਕਰਨੀ ਹੁੰਦਾ ਤੇ ਬਾਕੀ ਨਾ ਤੁਹਾਨੂੰ ਪਤਾ ਬਈ ਯਾਰ ਚੰਗੀ ਤੋਕੜ ਗੱਬਣ ਤਾਂ ਵੀ ਨਿਕਲਦੀ ਆ।
ਬਣਨ ਵਾਲੀ ਮੈਂ ਯਾਰ ਇਹ ਕਿਹੜਾ ਕੋਈ ਹੈ।
ਹਾਂ, ਇਹ ਗੱਲ ਵੀ ਬਾਈ ਦੀ ਸਿਆਣੀ ਹੈ ਕੰਮੇ ਦੀ, ਹੱਥ ਛਡਾਉਣ ਵਾਲੀ ਹੈ, ਇਹ ਨਹੀਂ ਹੈਗਾ ਕਿਉਂਕਿ ਨਵਾਂ ਹਾਣ ਆ ਤੇ ਥੱਲਿਓਂ ਵੀ ਕਰਮ ਵਾਲੀ ਚੰਗੀ ਹੈ। ਤੇ ਇਹਦੀ ਕੀ ਡਿਮਾਂਡ ਹੈ ਕੰਮੇ?
ਇਹਦੀ ਪਚਵੰਜਾ ਹਜ਼ਾਰ ਰੁਪਏ ਬਾਈ।
ਪਚਵੰਜਾ ਹਜ਼ਾਰ। ਹੋਰ ਹੋ ਜੂ ਮਾੜੀ ਮੋਟੀ ਐਡਜਸਟ, ਮਾਨਦਾਨ ਖੁੱਲਾ ਹੋ ਜੀ, ਬੰਦੇ ਵੀ ਬਹੁਤ ਨਰਮ ਹੈ।
ਹੋ ਜੂ ਮੌਕੇ ਤੇ, ਚਲੋ ਜਿਵੇਂ ਹੁੰਦਾ।
ਲੈ ਕੰਮੇ, ਹੁਣ ਐ ਕਰ, ਐਡਰੈਸ ਬੋਲ ਦੇ ਬਾਈ ਸਾਰਾ।
ਅੜਾ ਪਿੰਡ ਪੀਰਕੋਟ ਆ ਭਰਾ, ਤੇ ਰਾਜਵਿੰਦਰਾ ਮੁੰਡੇ ਦਾ ਨਾਂ, ਕੱਦੂ ਬਾਬੇ ਕੇ ਵੱਜਦੇ ਆ, ਜਿਹੜਾ ਸੁਸਾਇਟੀ 'ਚ ਲੱਗਿਆ ਸੀ ਸੇਵਾਦਾਰ।
ਹਾਂਜੀ, ਠੀਕ ਹੈ ਬਾਈ ਜੀ। ਓਕੇ ਬਾਈ ਜੀ, ਠੀਕ ਹੈ।
ਹਾਂ, ਤੇ
ਕਿੰਨਾ ਨੰਬਰ ਕਿੰਨਾ ਬਾਈ ਉਹਨਾਂ ਦਾ?
ਅਠਾਨਵੇਂ ਇੱਕ ਚੁਰੰਜਾ ਸਤਾਰਾਂ ਅੱਠ ਪਚਾਸੀ, ਅਠਾਨਵੇਂ ਇੱਕ ਚੁਰੰਜਾ ਸਤਾਰਾਂ ਅੱਠ ਪਚਾਸੀ।
ਇੱਕ ਵਾਰੀ ਹੋਰ ਬੋਲ ਦੇ ਬਾਈ। ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ। ਜਿਹਨੂੰ ਤੋਕੜ ਗੱਬਣ ਚਾਹੀਦੀ ਹੋਈ ਤੋਕੜ ਗੱਬਣ ਚੱਕ ਲਿਓ, ਤੇ ਜਿਹਨੂੰ ਆ ਐਚ ਐਫ ਨਗ ਤੋਕੜ ਚਾਹੀਦੀ ਹੋਈ ਨਾ, ਉਹ ਵੀ ਜਾ ਬਈ ਕੰਟੈਕਟ ਕਰ ਲਿਓ, ਮਾਨਦਾਨ ਖੁੱਲਾ ਹੋ ਜਾਊਗਾ। ਜਮਾ ਕੱਚੇ ਗਿੱਲੇ ਨਗ ਲੈ ਕੇ ਆਇਆ, ਕੋਈ ਵਪਾਰ ਦਾ ਕੰਮ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਧੰਨਵਾਦ ਬਾਈ ਕੰਮੇ।
ਧੰਨਵਾਦ ਬਾਈ।
ਠੀਕ ਹੈ ਬਾਈ ਜੀ।